बात करते हैं प्यारिया प्यारिया पत्नी हो गया आम मोहब्बत ने है मोहब्बता ने ਆਦੇਮ ਸਤਾਰਿਓ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਬਾਦਲ ਸਰਕਾਰ ਭਗਤ ਸਿੰਘ ਜੀ ਮਾਨ ਸਾਹਿਬ ਉਹਨਾਂ ਦੀ ਧਰਮ ਪਤਨੀ ਜੀ ਸੋਸਾਇਟੀ ਸੀਐਮ ਮਾਨ ਸਾਹਿਬ ਦੀ ਧਰਮ ਪਤਨੀ ਡਾਕਟਰ ਤੇ ਬਰਾਜਮਾਨ ਸਾਡੀ ਭੈਣ ਗੁਰਪ੍ਰੀਤ ਕੌਰ ਮਾਨ ਪਰਮ ਪਤਨੀ ਮੁੱਖ ਮੰਤਰੀ ਪਿਆਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੇ ਨਾਲ ਸਾਰੇ ਅਫਸਰ ਸਹਿਬਾਨ ਸਾਡੀ ਭੈਣ ਸਾਡੀ ਭਰਾ ਦੇ ਘਰਵਾਲੀ ਮੈਡਮ ਸੁਮਨ ਲਤਾ ਜੀ ਸਰਪੰਚ ਸਾਹਿਬ ਇਸ ਨਗਰ ਦਾ ਹਰ ਇੱਕ ਮੈਂਬਰ ਹਰ ਇੱਕ ਪੰਚ ਸਰਪੰਚ ਮੈਂਬਰ ਸਹਿਬਾਨ ਤੇ ਮੈਂ ਭੈਣ ਨੂੰ ਵਧਾਈ ਦੇਣੀ ਚਾਹੁੰਦਾ ਵੀ ਜਿਨ੍ਹਾਂ ਨੇ ਧੰਨਵਾਦ ਵੀ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪ ਦਾ ਕੀਮਤੀ ਸਮਾਂ ਸਾਡੇ ਹੜਕੇ ਦੇ ਪਿੰਡ ਪਵਰੇ ਮਿਲੋ ਸੋ ਮੈਂ ਉਹਦਾ ਹਮੇਸ਼ਾ ਰਹੀ ਨਹੀਂ ਹੈ ਇਸ ਕਰਕੇ ਕਿ ਤੁਸੀਂ ਹਰ ਕੰਮ ਦੇ ਵਿੱਚ ਵੱਧ ਚੜ ਕੇ ਹਿੱਸਾ ਲਓ ਸਾਡੇ ਅਫਸਰ ਸਹਿਬਾਨ ਐਸ ਡੀ ਐਮ ਸਾਹਿਬ ਏ ਡੀ ਸੀ ਸਾਡੀ ਭੈਣ ਈਸ਼ਾ ਬੀ ਡੀ ਪੀਓ ਸਾਹਿਬ ਡੀ ਐਸ ਟੀ ਕੋਲ ਹੋਰ ਸਾਰੇ ਸੈਕਟਰੀ ਸਹਿਬਾਨ ਐਸ ਐਚਓ ਸਹਿਬਾਨ ਤੇ ਨਾਲ ਇਸ ਇਲਾਕੇ ਦੇ ਸਾਰੇ ਹੀ ਪੰਚ ਸਰਪੰਚ ਸਾਡਾ ਯੂਥ ਆਗੂ ਰਖਵੀਰ ਸਿੰਘ ਗੁੱਜਰ ਹਿੰਦਰਜੀਤ ਸਿੰਘ ਸਿਆਲੂ ਸਾਡਾ ਭਰਾ ਸਹਿਜਪਾਲ ਸਿੰਘ ਲਾਡਾ ਤੇ ਸਾਰੇ ਜਿਹੜੇ ਸਰਪੰਚ ਨੇ ਸੋ ਫਤਿਹ ਦੀ ਸਾਂਝ ਬੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਉਹੀ ਜਗ੍ਹਾ ਨੇ ਜਿੱਥੇ ਇੱਕ ਤਾਂ ਲੋਹੜੀਆਂ ਬੰਨ੍ਹਣੀਆਂ ਬੰਦੀ ਹੋ ਗਈਆਂ ਸੀ ਇਥੋਂ ਯਾਰ ਦਿੱਤੇ ਗਏ ਸੀ ਇਹ ਪਿੰਡ ਤੇ ਮੈਂ ਪੌੜਾ ਵਾਸੀਆਂ ਨੂੰ ਸੰਭੂ ਬਲਾਕ ਦੇ ਹਰ ਅਫਸਰ ਸਹਿਬਾਨ ਦਾ ਬੀਡੀਪੀਓ ਸਾਹਿਬ ਦਾ ਏਡੀਸੀ ਸਾਹਿਬ ਦਾ ਸੈਕਟਰੀ ਸਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਹੰਬਲ ਰਿਕਵੈਸਟ ਕਰਕੇ ਆਪਣੇ ਮਹਿਕਮੇ ਦੇ ਨਾਲ ਤਾਲਮੇਲ ਕਰਕੇ ਇਹਨਾਂ ਕੰਮਾਂ ਨੂੰ ਦੁਬਾਰਾ ਜਿਹੜਾ ਚੱਲਦਾ ਕਰਦਾ ਸੋ ਸਾਡੀ ਭੈਣ ਦਾ ਸਾਡੇ ਹਲਕੇ ਦੇ ਵਿੱਚ ਆਉਣ ਤੇ ਜੀ ਆਇਆਂ ਵੈਲਕਮ ਤੇ ਮੈਂ ਨਗਰ ਵਾਸੀਆਂ ਨੂੰ ਬੇਨਤੀ ਕਰਾਂਗਾ ਜਿਆਦਾ ਸਾਮਾਨ ਨਹੀਂ ਲੈਣਾ ਆਪਾਂ ਹੁਣ ਆਪਾਂ ਭੈਣ ਦਾ ਸਨਮਾਨ ਕਰ ਦਈਏ ਨਾਲ ਹੀ ਜਿਹੜੇ ਬਹੁਤ ਹੀ ਸਰਕਾਰਯੋ ਆਮ ਆਦਮੀ ਪਾਰਟੀ ਦੇ ਐਮਐਲਏ ਮੇਰੇ ਵੀਰ ਗੁਰਲਾਲ ਕਨੌਰ ਜੀ ਪਿੰਡ ਦੇ ਸਰਪੰਚ ਮੈਡਮ ਸੁਮਨਤਾ ਜੀ ਤੇ ਸਾਰੀ ਪਿੰਡ ਦੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਰੱਬ ਕੇ ਮਾਰ ਦਿਓ ਮਾਰ ਦਿਓ ਮਾਰ ਦਿਓ ਖੋਲ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਨਵੇਂ ਸਾਲ ਦੀਆਂ ਤੇ ਲੋੜੀ ਦੀਆਂ ਲੱਖ ਲੱਖ ਵਧਾਈਆਂ ਹੋਣ ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ ਤਰੱਕੀਆਂ ਭਰਿਆ ਹੋਵੇ ਤੰਦਰੁਸਤੀਆਂ ਭਰਿਆ ਹੋਵੇ ਅੱਜ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ ਲੋੜੀ ਦੇ ਤਿਹਾਰ ਜਿਹੜੇ ਉਹ ਪਿੰਡ-ਪਿੰਡ 'ਚ ਮਨਾਏ ਜਾ ਰਹੇ ਨੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਹਾਰ ਨੇ ਪ੍ਰਾਤਨ ਉਹਨਾਂ ਨੂੰ ਆਪਾਂ ਭੁੱਲੀਏ ਨਾ ਉਹਨਾਂ ਨੂੰ ਆਪਾਂ ਪਿੰਡ-ਪਿੰਡ 'ਚ ਆਪਣੇ ਬੱਚਿਆਂ ਨੂੰ ਜਾਗਰੂਕ ਕਰਾਈਏ ਕਿ ਆਪਦੇ ਜਿਹੜੇ ਤਿਹਾਰ ਨੇ ਉਹਨਾਂ ਨੂੰ ਭੁੱਲੀਏ ਨਾ ਤੇ ਉਹ ਹਰ ਪਿੰਡ 'ਚ ਮਨਾਈਏ ਸੋਰਸੀ ਤੇ ਚਲਦੇ ਆ ਅੱਜ ਥੋੜੇ ਪਿੰਡ ਵੀ ਮੋਬਰੇ ਵੀ ਪਹੁੰਚਣ ਦਾ ਮੌਕਾ ਮਿਲਿਆ ਢੀਆਂ ਦੀ ਲੋਹੜੀ ਇੱਥੇ ਮਨਾਈ ਜਾ ਰਹੀ ਹੈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਪੀ ਲੋੜੀ ਇੱਕ ਪੁੱਤਾਂ ਦੀ ਲੋੜੀ ਗਿਣੀ ਜਾਂਦੀ ਸੀ ਕਿ ੱੱਲੇ ਮੁੰਡਿਆਂ ਦੀ ਬਣਾਉਣੀ ਹੈ ਨਾ ਜੰਮੇ ਮੁੰਡੇ ਹੁੰਦੇ ਸੀ ਲੋਕ ਲੋੜੀ ਬਣਾਉਂਦੇ ਸੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਧੀਆਂ ਦੀ ਵੀ ਬਰਾਬਰ ਲੋੜੀ ਲਈ ਜਾਂਦੀ ਧੀਆਂ ਪੁੱਤਾਂ ਜਿਵੇਂ ਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ ਮੈਨੂੰ ਲੱਗਦਾ ਧੀਆਂ ਵਾਲੇ ਤਾਂ ਜ਼ਿਆਦਾ ਖੁਸ਼ ਨੇ ਕਿਉਂਕਿ ਜਿੰਨੀਆਂ ਤਰੱਕੀਆਂ ਜਿੰਨੀਆਂ ਕਾਮਯਾਬੀਆਂ ਅੱਜ ਕੱਲ੍ਹ ਧੀਨਾ ਹਾਸਲ ਕਰ ਰਹੀਆਂ ਨੇ ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ ਪਰ ਸਾਡੇ ਲਈ ਸਾਰੇ ਬੱਚੇ ਇੱਕ ਸਮਾਨ ਨੇ ਕੋਈ ਫਰਕ ਨਹੀਂ ਕਰਨਾ ਚਾਹੀਦਾ ਤੇ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਨਾਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ ਅੱਜ ਮੈਨੂੰ ਵੀ ਤੁਹਾਡੇ ਵਿੱਚ ਆਣ ਦਾ ਮੌਕਾ ਮਿਲਿਆ ਲੋੜੀਂਦੀ ਕਰੇ ਬਾਟ ਕੇ ਚਾਰਜੀਆਂ ਚ ਮਾਉਣ ਦਾ ਉਹਨਾਂ ਚਾਹ ਨਹੀਂ ਹੁੰਦਾ ਜਿਨ੍ਹਾਂ ਤੁਹਾਡੇ ਚਾਹਦੇ ਮਣਾਉਣ ਦਾ ਚਾਹ ਸੀਦਾ ਹੁੰਦਾ ਤੁਹਾਨੂੰ ਸਾਰਿਆਂ ਨੂੰ ਮਿਲ ਲਿਆ ਤੁਹਾਨੂੰ ਸਾਰਿਆਂ ਨੂੰ ਮਿਲ ਲਿਆ ਛੋਟੇ ਛੋਟੇ ਬੱਚਿਆਂ ਦੀ ਪਰਫਾਰਮੈਂਸ ਦੇਖ ਲਈਆਂ ਕੋ ਮਨ ਖੁਸ਼ ਹੋ ਜਾਂਦਾ ਇਹ ਜਿਹੇ ਪ੍ਰੋਗਰਾਮ ਆ ਮੈਂ ਸਰਪੰਚਾਂ ਨੂੰ ਵੀ ਕਹਿੰਦੀ ਆ ਮੈਡਮ ਨੂੰ ਵੀ ਕਹਿੰਦੀ ਆ ਆਪਣੀ ਕਾਰ ਕਰਾਉਂਦੇ ਰਹਾ ਕਰੋ ਸਾਨੂੰ ਵੀ ਬੁਲਾਉਂਦੇ ਰਹਾ ਕਰੋ ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਆਪਣੇ ਲੋਕਾਂ ਨੂੰ ਮਿਲਦੇ ਰਹੀਏ ਟੁੱਟੀਆਂ ਨਾਲ ਆਪਣੇ ਲੋਕਾਂ ਤੋਂ ਤੁਸੀਂ ਇਹਨਾਂ ਜਿਹੜਾ ਸਾਨੂੰ ਮਾਣ ਬਖਸ਼ਿਆ ਅਸੀਂ ਦੇਣਾ ਤੁਹਾਡਾ ਦੇ ਨਹੀਂ ਸਕਦੇ ਜਿੰਨੀ ਵਾਰ ਮਰਜ਼ੀ ਸਾਡੇ ਤੋਂ ਕਿਹੜੇ ਮਰਾਲੋ ਅਸੀਂ ਥੱਕਦੇ ਨਹੀਂ ਅਸੀਂ ਹੱਟਦੇ ਨਹੀਂ ਜਿੰਨੀਆਂ ਗਰੰਟੀਆਂ ਤੁਹਾਨੂੰ ਚਾਹੀਦੀਆਂ ਨੇ ਐਮਐਲਏ ਸਾਹਿਬ ਇੱਥੇ ਹੈਗੇ ਨੇ ਆਹਦੇ ਹੱਕ ਆਪਣੇ ਐਮਐਲਏ ਤੋਂ ਖੁੱਲ ਕੇ ਮੰਗਿਆ ਕਰੋ ਤੇ ਮੈਂ ਐਮਐਲਏ ਸਾਹਿਬ ਨੂੰ ਰਿਕਵੈਸਟ ਕਰਦੀ ਆਂ ਕਿ ਕੋਈ ਪਿੰਡ ਵਾਂਝਾ ਨਾ ਰਹੇ ਤਰੱਕੀ ਵੱਜੋਂ ਤੁਸੀਂ ਜਿੰਨੀ ਤਰੱਕੀ ਹੋ ਸਕਦੀ ਆ ਤੁਹਾਡੇ ਦੌਰ ਚ ਕਰਾ ਕੇ ਜਾਓ ਪਿੰਡਾਂ ਦੀ ਕਿਉਂਕਿ ਜਿਹੜਾ ਪਰਮਾਤਮਾ ਨੇ ਮੌਕੇ ਬਖਸ਼ਿਆ ਹੈ ਆਪਾਂ ਨੂੰ ਵੀ ਚਾਹੀਦਾ ਹੈ ਕਿ ਆਪਾਂ ਮੌਕੇ ਦਾ ਪੂਰਾ ਫਾਇਦਾ ਲਈਏ ਤੇ ਪਿੰਡਾਂ ਦੀ ਸਾਡੇ ਸ਼ਹਿਰਾਂ ਦੀ ਤਰੱਕੀ ਜੋ ਕਰਾਈਏ ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਇਹਨਾਂ ਵਧੀਆ ਪ੍ਰੋਗਰਾਮ ਲਈ ਕੀਆ ਹੈ ਤੇ ਮੈਨੂੰ ਬੁਲਾਇਆ ਹੈ ਤੇ ਸਾਰੀ ਸਾਥ ਸੰਗਤਾਂ ਜਿਹੜਾ ਇੱਥੇ ਪਹੁੰਚੀ ਹੈ ਬਹੁਤ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ lo ਮਗਰ ਦਾ ਕਿਸੇ ਵੀ ਬੱਚੇ ਦੇ ਜਨਮ ਤੇ ਰਸਮੀ ਮਨਾਉਣੀ ਚਾਹੀਦੀ ਹੈ ਪਰ ਸਾਡਾ ਕਲਚਰ ਹੈ ਸੱਭਿਆਚਾਰ ਲੋਹੜੀਆਂ ਮਨਾਉਣਾ ਸੋ ਅੱਜ ਬਹੁਤ ਵਧੀਆ ਲੱਗਿਆ ਪਿੰਡ ਪਵਰੇ ਪਹੁੰਚ ਕੇ ਜਿਸ ਤਰ੍ਹਾਂ ਮੈਨੂੰ ਮਾਰ ਪਿੰਡ ਦੇ ਵਿੱਚ ਇਸ ਤਰ੍ਹਾਂ ਕੇ ਨਾਲ ਜਾ ਰਹੇ ਟਰੂਨ ਹੱਕਿਆਂ ਨੂੰ ਲੈ ਕੇ ਬਹੁਤ ਸਾਰਾ ਸੀਗਾ ਜਰੂਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਨੱਥ ਪਾਈ ਜਾ ਰਹੀ ਹੈਗੀ ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖੋ ਮੈਨੂੰ ਲੱਗਦਾ ਹੈ ਇਹ ਜਿਹੀਆਂ ਜਿਹੜੀਆਂ ਕ੍ਰੀਤੀਆਂ ਸੀਗੀਆਂ ਉਹ ਘਟਣੀਆਂ ਚਾਹੀਦੀਆਂ ਕਿਉਂਕਿ ਨਾਲ ਬਹੁਤ ਫਰਕ ਹੈ ਅੱਜ ਕੱਲ ਪੈਰੈਂਟਸ ਅਵੇਅਰ ਨੇ ਮੈਨੂੰ ਲੱਗਦਾ ਸੋਸਾਇਟੀ ਅਵੇਅਰ ਹੈ ਜਿਹਾ ਕੁਝ ਬਹੁਤ ਘੱਟ ਹੋ ਗਿਆ ਪਰ ਜਿਹੜੇ ਵੀ ਅੱਜਕੱਲ ਕਰ ਵੀ ਰਹੇ ਨੇ ਮੈਨੂੰ ਲੱਗਦਾ ਉਹ ਨਹੀਂ ਕਰਨਾ ਚਾਹੀਦਾ ਇਹ ਜਿਹੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਅੱਜ ਧੀਆਂ ਜਿਵੇਂ ਵੀ ਬੱਚੇ ਤੇ ਜਾਂਦੇ ਕਿਹੜੀ ਖੁਸ਼ੀ ਮਨਾਉਣੀ ਚਾਹੀਦੀ ਹੈ ਸਾਡਾ ਕਲਚਰ ਹੈ ਸੱਭਿਆਚਾਰ ਹੈ ਲੋਹੜੀਆਂ ਮਨਾਉਣਾ ਸੋ ਅੱਜ ਬਹੁਤ ਵਧੀਆ ਲੱਗਿਆ ਪਿੰਡ ਪਵਰੇ ਪਹੁੰਚ ਕੇ ਜਿਸ ਤਰ੍ਹਾਂ ਮੈਂ ਮਾਰ ਪਿੰਡੂ ਦੇ ਵਿੱਚ ਜਿਸ ਤਰ੍ਹਾਂ ਕੇ ਨਾਲ ਜਾ ਰਹੇ ਪ੍ਰੂਨ ਆਕਿਆਂ ਨੂੰ ਲੈ ਕੇ ਬਹੁਤ ਸਾਰਾ ਸੀਗਾ ਜਰੂਰ ਪੰਜਾਬ ਸਰਕਾਰ ਵੱਲੋਂ ਲਗਾਤਾਰ ਨੱਥ ਪਾਈ ਜਾ ਰਹੀ ਹੈਗੀ ਉਸ ਚੀਜ਼ ਨੂੰ ਲੈ ਕੇ ਕਿਵੇਂ ਦੇਖੋ ਮੈਨੂੰ ਲੱਗਦਾ ਇਹ ਜਿਹੜੀਆਂ ਜਿਹੜੀਆਂ ਕ੍ਰਿਤਿयां ਸੀਗੀਆਂ ਉਹ ਕਰਨੀਆਂ ਚਾਹੀਦੀਆਂ ਕਿਉਂਕਿ ਇਹਨਾਂ ਨੂੰ ਬਹੁਤ ਫਰਕ ਹੈ ਅੱਜ ਕੱਲ ਪੈਰੈਂਟਸ ਅਵੇਅਰ ਨੇ ਉਹਨਾਂ ਦਾ ਸੋਸਾਇਟੀ ਅਵੇਅਰ ਹੈ ਜਿਹਾ ਕੁਝ ਬਹੁਤ ਘੱਟ ਹੋ ਗਿਆ ਪਰ ਜਿਹੜੇ ਵੀ ਅੱਜ ਕੱਲ ਕਰ ਵੀ ਰਹੇ ਨੇ ਮੈਨੂੰ ਲੱਗਦਾ ਉਹ ਨਹੀਂ ਕਰਨਾ ਚਾਹੀਦਾ ਇਹ ਜੀ ਹਾਂ ਚੀਜ਼ਾਂ ਨੂੰ ਪਛਣਾ ਚਾਹੀਦੀ ਤਾਂ ਅੱਛਾ ਧੀਆਂ ਦੀ ਜਿਹੜੀ ਰਾਸ਼ੀ ਹੈਗੀ ਆ ਹਸਪਤਾਲ ਦੇ ਮਿਲਦੀ ਉਸ ਚੀਜ਼ ਨੂੰ ਵੀ ਦੱਸਿਆ ਜਾਊਗਾ ਅਗਲੇ ਟਾਈਮ ਕੋਈ ਲੋਕਾਂ ਨੂੰ ਸਾਫ ਬਰੇਕ ਦੇ ਦਿਓ ਇਹ ਕੋਈ ਪੋਲਿਟੀਕਲ ਕੁਐਸਚਨ ਹੈ ਤੁਸੀਂ ਪੋਲਿਟੀਕਲ ਥੈਂਕ ਯੂ ਮੈਮ ਥੈਂਕ ਯੂ